ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬਲਬੀਰ ਸਿੰਘ ਪੰਨੂ।
ਹਲਕਾ ਫਤਿਹਗੜ੍ਹ ਚੂੜੀਆਂ 'ਚ ਰਵਾਇਤੀ ਪਾਰਟੀਆਂ ਨੂੰ ਲੱਗਾ ਧੱਕਾ, 35 ਪਰਿਵਾਰ ਹੋਏ ਆਮ ਆਦਮੀ ਪਾਰਟੀ 'ਚ ਸ਼ਾਮਲ। ਸ਼ਾਮਲ ਹੋਏ ਪਰਿਵਾਰਾਂ ਨੇ ਬਲਬੀਰ ਸਿੰਘ ਪੰਨੂ ਦੀ ਅਗਵਾਈ ਕਬੂਲੀ। ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪੈਂਦੇ ਪਿੰਡ ਬੱਦੋਵਾਲ ਕਲਾਂ ਵਿਖੇ ਰਵਾਇਤੀ ਪਾਰਟੀਆਂ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਹਲਕਾ ਇੰਚਾਰਜ ਅਤੇ ਪੰਚ ਸਭ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਰਵਾਇਤੀ ਪਾਰਟੀਆਂ ਦੇ ਕਈ ਆਗੂ ਅਤੇ ਵਰਕਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਅਤੇ ਉਹਨਾਂ ਵੱਲੋਂ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦੀ ਅਗਵਾਈ ਕਬੂਲੀ ਗਈ। ਇਸ ਮੌਕੇ ਆਉਣ ਵਾਲੇ ਪਰਿਵਾਰਾਂ ਦਾ ਬਲਬੀਰ ਸਿੰਘ ਪੰਨੂ ਨੇ ਜ਼ੋਰਦਾਰ ਸਵਾਗਤ ਕੀਤਾ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰ ਪਰਿਵਾਰ ਦਾ ਸਨਮਾਨ ਕਰਦੇ ਹਨ ਅਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਨ, ਜੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਹਨ। ਉਹਨਾਂ ਕਿਹਾ ਕਿ ਪਿੰਡ ਦੇ ਬਹੁਤ ਸਾਰੇ ਕੰਮ ਉਹਨਾਂ ਦੇ ਧਿਆਨ ਵਿੱਚ ਹਨ, ਜਿਨ੍ਹਾਂ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪਿੰਡ ਵਿੱਚ ਇੱਕ ਮਹੱਲਾ ਕਲੀਨਿਕ ਵੀ ਖੋਲ੍ਹਿਆ ਜਾਵੇਗਾ, ਜਿੱਥੇ ਲੋਕ ਆਪਣਾ ਮੁਫਤ ਇਲਾਜ ਕਰਵਾ ਸਕਦੇ ਹਨ।
ਹਾਂਜੀ ਪੰਨੂ ਸਾਹਿਬ, ਅੱਜ ਬੱਦੋਵਾਲ ਕਲਾਂ 'ਚ ਜੁਆਇਨਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਅੱਜ ਬੱਦੋਵਾਲ ਕਲਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਜੋ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਹੈ। ਬੱਦੋਵਾਲ ਕਲਾਂ ਨੇ ਪਹਿਲੇ ਵੀ 2022 ਦੇ ਵਿੱਚ ਬਹੁਤ ਮਾਣ ਦਿੱਤਾ ਸੀ ਆਮ ਆਦਮੀ ਪਾਰਟੀ ਨੂੰ, ਤੇ ਜਿਹੜੀ ਥੋੜ੍ਹੀ ਬਹੁਤੀ ਰਹਿੰਦੀ ਖੂੰਹਦੀ ਕਸਰ ਸੀ, ਅੱਜ ਸਾਡਾ ਵੀਰ ਕਸ਼ਮੀਰ ਸਿੰਘ ਮੌਜੂਦਾ ਮੈਂਬਰ ਹੈ ਕਾਂਗਰਸ ਪਾਰਟੀ ਵੱਲੋਂ, ਕਾਫੀ ਵੱਡੀ ਟੀਮ ਦੇ ਨਾਲ, ਸਾਡਾ ਵੀਰ ਅਕਾਲੀ ਦਲ ਪਾਰਟੀ ਵੱਲੋਂ ਸਾਬਕਾ ਮੈਂਬਰ ਹੈ, ਉਹ ਵੀ ਅੱਜ ਇਹ ਦੋਨੇ ਸਾਡੇ ਭਰਾ 35 ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਔਰ ਮੈਂ ਧੰਨਵਾਦ ਕਰਦਾ ਪਹਿਲੋਂ ਜਿਹੜੀ ਸਾਡੀ ਇੱਥੇ ਆਮ ਆਦਮੀ ਪਾਰਟੀ ਦੀ ਟੀਮ ਦਾ, ਜਿਨ੍ਹਾਂ ਦੇ ਪਿਆਰ ਸਤਿਕਾਰ, ਜਿਨ੍ਹਾਂ ਦੇ ਪਿਆਰ ਦਾ ਕਰਕੇ ਇਹ ਅੱਜ ਤਕਰੀਬਨ ਪਿੰਡ ਬੱਦੋਵਾਲ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ 70% ਪਿੰਡ ਦੇ ਵਿੱਚ ਘਰ ਘਰ ਪਹੁੰਚ ਚੁੱਕੀ ਹੈ। ਔਰ ਇਹਨਾਂ ਦੇ ਕਈ ਕੰਮ ਸੀ, ਤਕਰੀਬਨ 6 ਤੋਂ 7 ਗਲੀਆਂ ਦੀ ਡਿਮਾਂਡ ਸੀ, ਉਹ ਬਣਾ ਦਿੱਤੀਆਂ ਗਈਆਂ ਨੇ। ਪਿੰਡ ਦੇ ਵਿੱਚ ਸੀਵਰੇਜ ਦੀ ਡਿਮਾਂਡ ਹੈ, ਇੱਕ ਦੋ ਰਸਤਿਆਂ ਦੀ ਹੋਰ ਵੀ ਡਿਮਾਂਡ ਹੈ, ਉਹ ਮੈਂ ਜਲਦੀ ਕੋਸ਼ਿਸ਼ ਕਰੂੰਗਾ ਮੈਂ ਜਲਦੀ ਤੋਂ ਜਲਦੀ ਉਹਨੂੰ ਪੂਰੀ ਕਰਾਂ। ਪਿੰਡ ਬੱਦੋਵਾਲ ਦੇ ਕਲਾਂ ਦੇ ਸਾਰੇ ਹੀ ਮੈਂ ਵਾਸੀਆਂ ਨੂੰ ਆਪਣੇ ਵੱਲੋਂ ਮੈਂ ਭਰੋਸਾ ਦਿਵਾਉਣਾ, ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਡਿਵੈਲਪਮੈਂਟ ਦਾ ਕੰਮ ਤੋਂ ਪਿੰਡ ਨੂੰ ਵਾਂਝਿਆ ਨਹੀਂ ਰੱਖਿਆ ਜਾਊਗਾ। ਹਰ ਪਿੰਡ ਦੇ ਵਿੱਚ ਹਰ ਇੱਕ ਵਰਗ ਦੀ, ਹਰ ਇੱਕ ਸਤਿਕਾਰਯੋਗ ਸਾਡੇ ਸੀਨੀਅਰ ਸਿਟੀਜ਼ਨ ਜਿਹੜੇ ਬਜ਼ੁਰਗ ਨੇ, ਸਾਡੇ ਯੂਥ ਦੇ ਭਰਾ ਨੇ, ਸਾਡੀਆਂ ਭੈਣਾਂ ਨੇ, ਹਰ ਇੱਕ ਦੀ ਸਲਾਹ ਨੂੰ ਲੈ ਕੇ, ਹਰ ਇੱਕ ਦੀ ਸਲਾਹ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਕੀਤੇ ਜਾਣਗੇ, ਮੈਂ ਸਾਰੇ ਕੰਮ ਤਕਰੀਬਨ ਮੈਂ ਆਪਣੀ ਸਪੀਚ ਦੇ ਵਿੱਚ ਦੱਸ ਵੀ ਚੁੱਕਾ। ਗੁਰੂ ਘਰਾਂ ਨੂੰ ਮੁੱਖ ਰੱਖਿਆ ਜਾਊਗਾ, ਸਕੂਲਾਂ ਨੂੰ ਮੁੱਖ ਰੱਖਿਆ ਜਾਊਗਾ, ਕਬਰਸਤਾਨ ਨੂੰ ਮੁੱਖ ਰੱਖਿਆ ਜਾਊਗਾ, ਪਿੰਡ ਦੀ ਜੋ ਗੰਦਗੀ ਆ, ਸੀਵਰ ਦੀ ਪ੍ਰੋਬਲਮ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖਿਆ ਜਾਊਗਾ, ਤਾਂ ਜੋ ਸਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਬਿਮਾਰੀ ਨਾ ਆ ਸਕੇ, ਕੋਈ ਗੰਦਗੀ ਕਾਰਨ ਜਾਂ ਕਿਸੇ ਕਾਰਨ ਵੀ। ਤੇ ਕੋਸ਼ਿਸ਼ ਮੈਂ ਕਰਾਂਗਾ ਵੀ ਇਹਨਾਂ ਦੀ ਅੱਜ ਮੰਗ ਹੈ ਵੀ ਪਿੰਡ ਬੱਦੋਵਾਲ ਖੁਰਦ ਅਤੇ ਪਿੰਡ ਬੱਦੋਵਾਲ ਕਲਾਂ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਜਲਦੀ ਖੋਲ੍ਹਿਆ ਜਾਵੇ, ਜੋ ਇਹਦਾ ਬੈਨੀਫਿਟ ਲੈ ਸਕਣ। ਮੈਂ ਅੱਜ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਬੱਦੋਵਾਲ ਦੇ ਵਿੱਚ ਛੇਤੀ ਤੋਂ ਛੇਤੀ ਮੁਹੱਲਾ ਕਲੀਨਿਕ ਵੀ ਖੋਲ੍ਹਿਆ ਜਾਵੇਗਾ। ਸਾਰੇ ਪਰਿਵਾਰਾਂ ਨੂੰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ, ਨਾਲ ਨਾਲ ਮੈਂ ਭਰੋਸਾ ਦਿਵਾਉਣਾ ਵੀ ਜਿਹੜੀਆਂ ਆਸਾਂ ਉਮੀਦਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਅੱਜ ਇਹ ਲੈ ਕੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਇਹਨਾਂ ਦਾ ਸਤਿਕਾਰ ਵੀ ਕੀਤਾ ਜਾਊਗਾ। ਜੋ ਜੋ ਮੰਗਾਂ ਇਹ ਮੇਰੇ ਕੋਲ ਜਾਇਜ਼ ਮੰਗਾਂ, ਮੈਂ ਨਾਲ ਨਾਲ ਸਤਿਕਾਰਯੋਗ ਸਾਰਿਆਂ ਨੂੰ ਕਿਹਾ ਵੀ ਅਸੀਂ ਫਾਲਤੂ ਕੰਮਾਂ ਵਾਸਤੇ ਆਪਣਾ ਸਮਾਂ ਨਹੀਂ ਗਵਾਉਣਾ, ਕਿਉਂਕਿ ਸਮਾਂ ਬਹੁਤ ਕੀਮਤੀ ਹੈ। 75 ਸਾਲ ਹੋ ਚੁੱਕੇ ਨੇ ਸਰਕਾਰਾਂ ਨੂੰ ਸਾਨੂੰ ਲੁੱਟਦਿਆਂ ਨੂੰ। ਝੂਠੇ ਪਰਚਿਆਂ ਵਾਸਤੇ ਮੈਂ ਬਿਲਕੁਲ ਮਾਈਕ ਦੇ ਵਿੱਚ ਕਲੀਅਰ ਮਨਾ ਕੀਤਾ ਹੈ। ਝੂਠੀਆਂ 26 ਲਈ, ਝੂਠੀਆਂ 452 ਲਈ, ਇੱਕ ਦੂਜੇ ਨਾਲ ਲਾਗਤਬਾਜ਼ੀ ਦਾ ਮੈਂ ਬਿਲਕੁਲ ਮਨਾ ਕੀਤਾ। ਨਿਰਪੱਖ ਹੋ ਕੇ ਪਿੰਡਾਂ ਦੇ ਵਿੱਚ ਕੰਮ ਕਰੋ, ਤਾਂ ਜੋ ਅਸੀਂ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਤੇ ਇੱਕ ਸੱਚਾ ਸੁੱਚਾ ਸਾਡਾ ਪੰਜਾਬ ਪੂਰੀ ਦੁਨੀਆ ਦੇ ਉੱਤੇ, ਮੈਂ ਵੇਖਿਆ ਕਈ ਕੰਟਰੀਆਂ ਦੇ ਵਿੱਚ ਘੁੰਮ ਕੇ, ਪੰਜਾਬ ਦਾ ਨਾਂ ਬਾਹਰ ਦੀਆਂ ਕੰਟਰੀਆਂ ਦੇ ਜਿਹੜੇ ਲੋਕ ਰਹਿਣ ਵਾਲੇ ਵੀ ਪੰਜਾਬ ਦਾ ਨਾਂ ਬੜੇ ਉੱਚੇ ਔਰ ਸੁੱਚੇ ਪੱਧਰ ਤੇ ਲੈਂਦੇ ਨੇ। ਇਸ ਪੰਜਾਬ ਨੂੰ ਅਸੀਂ ਦੁਬਾਰਾ ਹੱਸਦਾ ਵਸਦਾ ਤੇ ਸੱਚਾ ਸੁੱਚਾ ਪੰਜਾਬ ਬਣਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।